ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਜਦੋਂ ਜਥੇਦਾਰ ਸਾਹਿਬ ਨੇ ਇੰਨੀ ਗੱਲ ਇੱਕ ਵਾਰੀ ਫੇਰ ਕਹਿ ਦਿੱਤੀ ਵੀ ਜਿਹੜੇ 7 ਮੈਂਬਰੀ ਕਮੇਟੀ ਨੂੰ ਲੈ ਕੇ ਆਦੇਸ਼ 2 ਤਰੀਕ ਜਾਰੀ ਕੀਤੇ ਗਏ ਸੀ ਉਹ ਬਿਲਕੁਲ ਕਾਇਮ ਹੈ ਤੇ ਉਹ 7 ਮੈਂਬਰੀ ਕਮੇਟੀ ਨੂੰ ਅਗਵਾਈ ਦਿੱਤੀ ਜਾਵੇ ਭਰਤੀ ਮੁਹਿੰਮ ਦੀ। ਹੁਣ ਉਹ 7 ਮੈਂਬਰੀ ਕਮੇਟੀ ਨੂੰ ਅਗਵਾਈ ਮਿਲਦੀ ਹੈ ਜਾਂ ਨਹੀਂ ਮਿਲਦੀ ਹੈ, ਇਹਦੇ ਵਿੱਚ ਸੰਭਾਵਨਾਵਾਂ ਇਦਾਂ ਵੀ ਪੈਦਾ ਹੋ ਸਕਦੀਆਂ ਡੱਲਾ ਸਾਹਿਬ ਵੀ ਇੱਕ ਨਵਾਂ ਧੜਾ ਬਣ ਕੇ ਸਾਹਮਣੇ ਆ ਜਾਵੇ, ਸੁਧਾਰ ਲਹਿਰ ਵਾਲੇ ਜਿਹੜੇ ਆਗੂ ਆ ਉਹ ਆਪਣਾ ਇੱਕ ਜਿਹੜਾ ਨਵਾਂ ਅਕਾਲੀ ਦਲ ਬਣਾ ਲੈਣ। ਇਹਦੇ ਨਾਲ ਹੀ ਡੱਲਾ ਸਾਹਿਬ ਤੁਹਾਤੋਂ ਇਹ ਵੀ ਜਾਣਾਂਗੇ ਵੀ ਜਦੋਂ ਚੋਣਾਂ ਹੁੰਦੀਆਂ ਨੇ, ਚਾਹੇ ਕਾਰਪੋਰੇਸ਼ਨ ਦੀਆਂ ਹੋਣ, ਚਾਹੇ ਹੁਣ ਵਿਧਾਨ ਸਭਾ ਦੀਆਂ, ਚਾਹੇ ਸਰਪੰਚੀ ਦੀਆਂ ਤੇ ਚਾਹੇ ਲੋਕ ਸਭਾ ਦੀਆਂ, ਆਸ-ਪਾਸ ਕਿਤੇ ਨਾ ਕਿਤੇ ਸਿਰਸਾ ਡੇਰਾ ਮੁਖੀ ਜਿਹੜਾ ਰਾਮ ਰਹੀਮ ਆ ਉਹਨੂੰ ਪਰੋਲ ਫਰਲੋ ਛੁੱਟੀ ਜ਼ਰੂਰ ਮਿਲਦੀ ਆ ਤੇ ਹੁਣ ਇੱਕ ਵਾਰ ਫੇਰ ਮਿਲ ਗਈ ਆ। ਉਧਰ ਡੱਲੇਵਾਲ ਸਾਹਿਬ ਨੂੰ 64 ਦਿਨ ਹੋ ਗਏ ਆ ਡੱਲਾ ਸਾਹਿਬ ਮਰਨ ਵਰਤ ਤੇ ਬੈਠਿਆਂ ਨੂੰ। ਹਾਲਾਂਕਿ ਉਹਨਾਂ ਨੇ ਪਿਛਲੇ ਕੁਝ ਦਿਨਾਂ ਤੋਂ ਡਾਕਟਰੀ ਸਹੂਲਤ ਲੈਣੀ ਸ਼ੁਰੂ ਕਰ ਦਿੱਤੀ ਆ। 14 ਫਰਵਰੀ ਦਿਨ ਮੁਕੱਰਰ ਹੈ ਵੀ ਜਿੱਦਣ ਕੇਂਦਰ ਦੇ ਨੁਮਾਇੰਦਿਆਂ ਨਾਲ ਮੀਟਿੰਗ ਹੋਣੀ ਆ, ਪਰ ਕਿਸਾਨ ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ। ਡੱਲੇਵਾਲ ਸਾਹਿਬ ਇੱਕ ਵਾਰੀ ਫੇਰ ਜਿਹੜੇ ਆ ਉਹ ਇਸ ਗੱਲ ਲਈ ਮੰਗ ਕਰਦੇ ਆ ਵੀ ਆਓ ਇਕੱਠੇ ਹੋਈਏ। ਹੁਣ ਸਿਲਸਿਲਾ ਉਹੀ ਹੈ ਡੱਲਾ ਸਾਹਿਬ ਬਈ ਕੀ ਇੱਕ ਨਵਾਂ ਅਕਾਲੀ ਦਲ ਜਾਂ ਇੱਕ ਨਵਾਂ ਅਕਾਲੀ ਧੜਾ ਵੀ ਦੇਖਣ ਨੂੰ ਮਿਲ ਸਕਦਾ ਜੀ?
ਦੇਖੋ, ਸਵਾਲ ਬਹੁਤ ਅਹਿਮ ਹੈ। ਪਹਿਲਾਂ ਤਾਂ ਅਸੀਂ ਇਹ ਗੱਲ ਸਮਝੀਏ ਕਿ ਸ਼੍ਰੋਮਣੀ ਅਕਾਲੀ ਦਲ ਬਾਰੇ ਇਹ ਸਭ ਨੂੰ ਪਤਾ ਹੈ ਕਿ ਇਹਦੀ ਸਥਾਪਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ। ਸੋ ਸ਼੍ਰੋਮਣੀ ਅਕਾਲੀ ਦਲ ਨੂੰ ਇਸੇ ਕਰਕੇ ਪੰਥ ਦੀ ਨੁਮਾਇੰਦਾ ਜਮਾਤ ਕਿਹਾ ਜਾਂਦਾ ਹੈ ਔਰ ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਅਜਿਹਾ ਅਕਾਲੀ ਦਲ ਹੈ ਸੰਦੀਪ ਜੀ, ਜਿਹੜਾ ਸਰਵ ਪ੍ਰਵਾਨਿਤ ਹੈ।
ਜੀ
ਠੀਕ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਨਿਘਾਰ ਬਹੁਤ ਜ਼ਿਆਦਾ ਸਿਆਸਤ 'ਚ ਆਇਆ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਅਕਾਲੀ ਦਲ ਨੂੰ ਸਾਂਭ ਕੇ ਨਹੀਂ ਰੱਖ ਸਕੀ ਤੇ ਅੱਜ ਸਥਿਤੀਆਂ ਇਹ ਆ ਗਈਆਂ ਕਿ ਅੱਜ ਸਿਰਫ ਇੱਕ ਮੈਂਬਰ ਪਾਰਲੀਮੈਂਟ ਹੈ ਤੇ 2-3 ਵਿਧਾਇਕ ਨੇ ਸ਼੍ਰੋਮਣੀ ਅਕਾਲੀ ਦਲ ਦੇ। ਪਰ ਅਗਰ ਅਸੀਂ ਇਤਿਹਾਸ ਦੇਖੀਏ ਤੇ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬਹੁਤ ਵੱਡੀਆਂ ਕੁਰਬਾਨੀਆਂ, ਸੰਘਰਸ਼ਾਂ ਵਾਲਾ ਰਿਹਾ। ਮੈਂ ਇਹ ਵੀ ਜ਼ਰੂਰ ਕਹਿਣਾ ਚਾਹੂੰਗਾ ਕਿ ਜਦੋਂ ਦੀ ਗੱਠਜੋੜ ਦੀ ਸਿਆਸਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਇਆ ਹੈ, ਭਾਵੇਂ ਸ਼੍ਰੋਮਣੀ ਅਕਾਲੀ ਦਲ ਨੇ ਸੱਤਾ ਦਾ ਸੁੱਖ ਜ਼ਰੂਰ ਦੇਖਿਆ, ਅਕਾਲੀ BJP ਗੱਠਜੋੜ ਤੋਂ ਬਾਅਦ ਅਕਾਲੀ ਦਲ ਸੱਤਾ 'ਚ ਜ਼ਰੂਰ ਆਇਆ, ਲੇਕਿਨ ਪੰਜਾਬ ਦੇ ਹਿੱਤਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਸਮਝੌਤਾ ਕੀਤਾ ਉਹਦਾ ਸਭ ਤੋਂ ਵੱਧ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਹੋਇਆ, ਜਦਕਿ BJP ਜਿਹੜੀ ਅਕਾਲੀ ਦਲ ਔਰ BJP ਇਕੱਠੇ ਹੋ ਕੇ ਦੋਵਾਂ ਨੇ ਸਰਕਾਰ ਬਣਾਈ, BJP ਪੰਜਾਬ 'ਚ ਆਪਣੇ ਦਮ ਤੇ ਤਕੜੀ ਹੁੰਦੀ ਚਲੀ ਗਈ। 2-2 3-3 ਐਮਪੀ BJP ਬਣਾਉਂਦੀ ਰਹੀ ਹੈ ਪੰਜਾਬ 'ਚ, ਭਾਵੇਂ ਇਸ ਵਾਰ BJP ਦਾ ਕੋਈ ਵੀ ਮੈਂਬਰ ਪਾਰਲੀਮੈਂਟ ਨਹੀਂ, ਪਰ 18-19% ਵੋਟ ਸ਼ੇਅਰ BJP ਨੇ ਫਿਰ ਵੀ ਇਸ ਵਾਰ ਹਾਸਲ ਕੀਤਾ ਹੈ, ਔਰ ਅਕਾਲੀ ਦਲ 12-13 ਤੋਂ ਵੀ ਹੇਠਾਂ ਆ ਗਿਆ ਔਰ ਤੁਸੀਂ ਵੇਖੋ ਸਿਰਫ ਇੱਕ ਮੈਂਬਰ ਪਾਰਲੀਮੈਂਟ। ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਅਕਾਲੀ ਦਲ 'ਚ ਜਥੇਦਾਰ ਸਾਹਿਬ ਨੇ ਤਾਂ ਕਹਿਤਾ ਕਿ 7 ਮੈਂਬਰੀ ਕਮੇਟੀ ਕਾਇਮ ਹੈ, ਉਹਨਾਂ ਨੇ ਹੁਕਮ ਵੀ ਦਿੱਤਾ ਕਿ 7 ਮੈਂਬਰੀ ਕਮੇਟੀ ਨਿਗਰਾਨੀ ਕਰੇ ਭਰਤੀ ਪ੍ਰਕਿਰਿਆ ਦੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਭਰਤੀ ਹੈ।
ਜੀ।
ਪਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹ ਸੰਵਿਧਾਨ ਦਾ ਹਵਾਲਾ ਦੇ ਕੇ, ਦੇਸ਼ ਦੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਦਾ ਹਵਾਲਾ ਦੇ ਕੇ ਕਿਤੇ ਨਾ ਕਿਤੇ ਇਹ ਜ਼ਰੂਰ ਕਹਿ ਰਹੀ ਹੈ ਕਿ ਅਸੀਂ ਜੋ ਕੁਝ ਕੀਤਾ, ਅਸੀਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਦੱਸਤਾ ਸੀ, ਉਹਨਾਂ ਨੇ ਕਿਹਾ ਸੀ ਵਿਧੀ ਵਿਧਾਨ ਮੁਤਾਬਕ ਫੈਸਲੇ ਕਰੋ, ਅਕਾਲੀ ਦਲ ਕਮਜ਼ੋਰ ਨਾ ਹੋਵੇ। ਪਰ ਸਪਸ਼ਟ ਰੂਪ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਪਸ਼ਟ ਰੂਪ ਦੇ ਵਿੱਚ ਕੁਝ ਨਹੀਂ ਕਿਹਾ ਜਾ ਰਿਹਾ। ਉਹ ਹਵਾਲੇ ਦੇ ਕੇ ਆਪਣੀਆਂ ਕਾਰਗੁਜ਼ਾਰੀਆਂ ਨੂੰ ਸਹੀ ਠਹਿਰਾ ਰਹੇ ਨੇ। ਇਸੇ ਤਰ੍ਹਾਂ ਦੂਜੇ ਪਾਸੇ ਨੇ ਜਿਨ੍ਹਾਂ ਨੇ ਸੁਧਾਰ ਲਹਿਰ ਖਤਮ ਕਰ ਲਈ, ਉਹ ਕਹਿੰਦੇ ਕਿ ਅਸੀਂ ਤਾਂ ਸੁਧਾਰ ਲਹਿਰ ਜਥੇਦਾਰ ਸਾਹਿਬ ਦੇ ਹੁਕਮਾਂ ਤੋਂ ਬਾਅਦ ਖਤਮ ਕਰਤੀ ਤੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਥੇਦਾਰ ਅਕਾਲ ਤਖਤ ਦੇ ਹੁਕਮਾਂ ਦੇ ਬਾਵਜੂਦ ਵੀ ਪ੍ਰਵਾਨ ਨਹੀਂ ਕਰ ਰਹੀ ਉਸ ਰੂਪ 'ਚ ਜਿਸ ਰੂਪ 'ਚ ਜਥੇਦਾਰ ਸਾਹਿਬ ਨੇ ਹੁਕਮ ਲਾਏ ਨੇ, ਭਾਵੇਂ ਉਹ 7 ਮੈਂਬਰੀ ਕਮੇਟੀ ਨੂੰ ਮਾਨਤਾ ਦੇਣ ਦੀ ਗੱਲ ਹੋਵੇ ਜਾਂ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਵੀ ਹੁਣ ਕੋਈ ਦਾਗੀ ਨਹੀਂ, ਕੋਈ ਬਾਗੀ ਨਹੀਂ।
ਜੀ
ਪਰ ਜੋ ਮੈਂ ਦੇਖ ਰਿਹਾ 2 ਦਸੰਬਰ ਤੋਂ ਬਾਅਦ ਵੀ ਹੁਣ ਤੱਕ ਅਕਾਲੀ ਦਲ ਦੇ ਵਿੱਚ ਜਿਹੜੇ ਸੁਧਾਰ ਲਹਿਰ ਦੇ ਲੀਡਰ ਸੀ, ਉਹ ਲਗਾਤਾਰ ਅਕਾਲੀ ਦਲ ਦੀ ਲੀਡਰਸ਼ਿਪ ਤੇ ਟਿੱਪਣੀਆਂ, ਬਿਆਨਬਾਜ਼ੀ, ਇਲਜ਼ਾਮ ਕਰ ਰਹੇ ਨੇ ਔਰ ਅਕਾਲੀ ਦਲ ਦੇ ਲੀਡਰਸ਼ਿਪ, ਸ਼੍ਰੋਮਣੀ ਅਕਾਲੀ ਦਲ sukhbir singh badal ਦੇ ਸਾਥੀ ਨੇ ਜਿਹੜੇ, ਉਹ ਲਗਾਤਾਰ ਸੁਧਾਰ ਲਹਿਰ ਦੇ ਲੀਡਰਾਂ ਤੇ ਇਲਜ਼ਾਮਬਾਜ਼ੀਆਂ ਕਰ ਰਹੇ ਨੇ। ਇਹਦਾ ਮਤਲਬ ਹੈ ਕਿ ਸੁਧਾਰ ਲਹਿਰ ਦੇ ਲੀਡਰ ਭਾਵੇਂ ਜਥੇਦਾਰ ਸਾਹਿਬ ਨੂੰ ਬਾਰ-ਬਾਰ ਇਹ ਬੇਨਤੀਆਂ ਕਰਦੇ ਨੇ ਕਿ 7 ਮੈਂਬਰੀ ਕਮੇਟੀ ਤੇ ਹੁਕਮ ਦਿਓ ਤੇ ਉਹ ਹੁਕਮ ਆ ਗਿਆ, ਪਰ ਅਗਰ ਅਸੀਂ ਬੜੀ ਬਰੀਕੀ ਨਾਲ ਦੇਖੀਏ, ਅੱਜ ਸਥਿਤੀਆਂ ਇਹ ਬਣ ਗਈਆਂ ਸੰਦੀਪ ਜੀ, ਸੁਧਾਰ ਲਹਿਰ ਦੇ ਲੀਡਰ ਔਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਇਹ ਆਪਸ ਦੇ ਵਿੱਚ ਇਕੱਠੇ ਹੋ ਜਾਣ, ਇਹ ਅਸੰਭਵ ਨਜ਼ਰ ਆਉਂਦਾ ਹੈ।
ਜੀ।
ਇੱਕ ਦੂਜੇ ਤੇ ਜਿਸ ਤਰ੍ਹਾਂ ਦੀਆਂ ਹੱਦਾਂ ਟੱਪ ਚੁੱਕੇ ਨੇ। ਹੁਣ ਤੁਹਾਨੂੰ ਲੱਗਦਾ ਅੱਜ ਕਿ ਇੱਕ ਪਾਸੇ sukhbir singh badal ਬੈਠਾ ਹੋਵੇ ਤੇ ਇੱਕ ਪਾਸੇ ਪ੍ਰੇਮ ਸਿੰਘ ਚੰਦੂਮਾਜਰਾ ਬੈਠੇ ਹੋਣ ਤੇ ਗੁਰਪ੍ਰਤਾਪ ਵਡਾਲਾ ਬੈਠੇ ਹੋਣ ਤੇ ਇਹ ਮਿਲ ਕੇ ਅਕਾਲੀ ਦਲ ਚਲਾ ਲੈਣਗੇ?
ਮੈਂ ਡੱਲਾ ਸਾਹਿਬ ਇਸੇ ਕਰਕੇ ਕਹਿ ਰਿਹਾ ਨਾ ਵੀ ਜਦੋਂ ਇਹ ਇਕੱਠੇ ਬਹਿ ਹੀ ਨਹੀਂ ਸਕਦੇ ਤੇ ਫਿਰ ਇਹ ਪਾਰਟੀ ਕਿਵੇਂ ਚਲਾਉਣਗੇ?
ਮੈਂ
ਜਦੋਂ ਇਹਨਾਂ ਦਾ ਮਤ ਇੱਕ ਨਹੀਂ ਆ ਤੇ ਫਿਰ ਤੇ ਸੁਭਾਵਿਕ ਜਿਹੀ ਗੱਲ ਆ, ਕਿਉਂਕਿ ਲੀਡਰ ਜਿਹੜਾ ਉਹ ਸਿਆਸਤ ਤੋਂ ਬਿਨਾਂ ਰਹਿ ਨਹੀਂ ਸਕਦਾ।
ਦੇਖੋ ਹੁਣ ਜਿਹੜੀ ਕਿਉਂ ਨਹੀਂ ਵੱਖ ਹੋ ਰਹੇ, ਹੁਣ ਉਸ ਸਵਾਲ ਤੇ ਆਉਣਾ। ਸਾਰੇ ਲੋਕ ਕਹਿ ਰਹੇ ਨੇ ਕਿ ਵੱਖਰੀ ਪਾਰਟੀ ਬਣ ਸਕਦੀ ਹੈ, ਨਵੀਂ ਪਾਰਟੀ ਬਣ ਸਕਦੀ ਹੈ, ਪਰ ਇਹ ਕਦੋਂ ਤੱਕ ਨਹੀਂ ਬਣਦੀ?
ਹੂੰ
ਅਗਰ ਸੁਧਾਰ ਲਹਿਰ ਵਾਲੇ ਵੀ ਵੱਖ ਹੋਣਾ ਚਾਹਣ, ਓਨੀ ਦੇਰ ਤੱਕ ਉਹਨਾਂ ਨੇ ਵੱਖ ਨਹੀਂ ਹੋਣਾ ਜਦ ਤੱਕ ਉਹਨਾਂ ਨੂੰ ਇਹ ਸਪਸ਼ਟ ਨਹੀਂ ਹੋ ਜਾਂਦਾ ਵੀ ਕੀ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਮਿਲੇਗੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਹੱਥ ਸਾਡੇ ਧਿਰ ਤੇ ਹੋਏਗਾ।
ਹੂੰ
ਹੁਣ ਇਹ ਤਕਨੀਕੀ ਗੱਲ ਹੈ। ਦੇਖੋ, ਸ਼੍ਰੋਮਣੀ ਅਕਾਲੀ ਦਲ ਕਿਉਂ ਪੰਥ ਦੀ ਨੁਮਾਇੰਦਾ ਜਮਾਤ ਹੈ? ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਥਾਪਨਾ ਹੋਈ ਹੈ।
ਜੀ।
ਹੁਣ ਸੁਧਾਰ ਲਹਿਰ ਦੇ ਲੀਡਰ ਇਸ ਇੰਤਜ਼ਾਰ 'ਚ ਨੇ, ਉਹ ਇੱਕ ਵੱਖਰੀ ਰਣਨੀਤੀ ਤੇ ਚੱਲ ਰਹੇ ਨੇ।
ਹੂੰ
ਉਹ ਇਸ ਰਣਨੀਤੀ ਤੇ ਚੱਲ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਅਗਰ ਜਥੇਦਾਰ ਸਾਹਿਬਾਨਾਂ ਦੇ ਹੁਕਮ ਨਹੀਂ ਮੰਨਦਾ ਤੇ ਜੇ ਕਿਤੇ ਭਵਿੱਖ 'ਚ ਜਥੇਦਾਰ ਸਾਹਿਬਾਨਾਂ ਨੇ ਕਹਿ ਦਿੱਤਾ ਕਿ ਅਗਰ ਸ਼੍ਰੋਮਣੀ ਅਕਾਲੀ ਦਲ ਸਾਡੇ ਹੁਕਮ ਨਹੀਂ ਮੰਨਦਾ ਤੇ ਅਸੀਂ ਇਹ 7 ਮੈਂਬਰੀ ਕਮੇਟੀ ਨੂੰ ਹੁਕਮ ਦਿੰਦੇ ਆ ਕਿ ਤੁਸੀਂ 6 ਮਹੀਨਿਆਂ ਦੇ ਵਿੱਚ ਆਪਣੀ ਮੈਂਬਰਸ਼ਿਪ ਮੁਕੰਮਲ ਕਰਕੇ ਬਤੌਰ ਅਕਾਲੀ ਦਲ ਅੱਗੇ ਵਧੋ।
ਹੂੰ ਹੂੰ ਜੀ,
ਦੇਖੋ, ਇਹ ਗੱਲ ਹਾਲਾਂਕਿ ਮੇਰੀ ਸੋਚ 'ਚ ਹੈ, ਪਰ ਹੁਣ ਤੁਸੀਂ ਵੇਖੋ ਨਾ, ਜਥੇਦਾਰ ਸਾਹਿਬ ਕਹਿ ਰਹੇ ਹੈ ਕਿ 7 ਮੈਂਬਰੀ ਕਮੇਟੀ ਕਾਇਮ ਹੈ, ਅਕਾਲੀ ਦਲ ਕਹਿ ਰਿਹਾ ਹੈ ਕਿ ਅਸੀਂ ਜਥੇਦਾਰ ਸਾਹਿਬ ਦਾ ਹੁਕਮ ਮੰਨ ਲਿਆ, ਜਿਹੜੇ ਕਮੇਟੀ ਦੇ ਮੈਂਬਰ ਸੀ ਐਡਜਸਟ ਕਰਤੇ, ਬੀਬੀ ਸਤਵੰਤ ਕੌਰ ਕਿਉਂਕਿ ਉਹ ਐਸਜੀਪੀਸੀ ਦੇ ਮੈਂਬਰ ਨੇ, ਉਹ ਅਸਤੀਫਾ ਦੇ ਦੇਣ, ਅਸੀਂ ਉਹਨਾਂ ਨੂੰ ਵੀ ਕਿਤੇ ਐਡਜਸਟ ਕਰ ਲਾਂਗੇ।
ਬਿਲਕੁਲ। ਹੂੰ ਹੂੰ
ਸਵਾਲ ਇਹ ਹੈ, ਮਨਪ੍ਰੀਤ ਇਆਲੀ ਨੂੰ ਆਬਜ਼ਰਵਰ ਲਾਤਾ, ਹਰਜਿੰਦਰ ਸਿੰਘ ਧਾਮੀ ਨੂੰ ਆਬਜ਼ਰਵਰ ਲਾਤਾ, ਸੰਤਾ ਸਿੰਘ ਉਮੈਦਪੁਰੀ ਨੂੰ ਆਬਜ਼ਰਵਰ ਲਾਤਾ। ਉਹ ਕਹਿੰਦੇ ਅਸੀਂ ਆਬਜ਼ਰਵਰ ਲੱਗਣਾ ਨਹੀਂ, ਸਾਨੂੰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਹੁਕਮ ਕਰਨਗੇ ਅਸੀਂ ਤਾਂ ਉਹ ਫੈਸਲਾ ਕਰਾਂਗੇ।
ਤੇ ਉਹ ਤੇ ਫਿਰ ਕੱਲ ਬਿਲਕੁਲ।
ਤੇ ਜਥੇਦਾਰ ਸਾਹਿਬ ਕਹਿੰਦੇ ਵੀ 7 ਮੈਂਬਰੀ ਕਮੇਟੀ ਕਾਇਮ ਹੈ, ਇਹ ਭਰਤੀ ਪ੍ਰਕਿਰਿਆ ਦੀ ਨਿਗਰਾਨੀ ਕਰੇ।
ਹੂੰ
ਉਹਨਾਂ ਨੇ ਵਰਕਿੰਗ ਕਮੇਟੀ ਨੂੰ ਹੁਕਮ ਦਿੱਤਾ। ਵਰਕਿੰਗ ਕਮੇਟੀ ਕਹਿ ਰਹੀ ਹੈ, ਪਹਿਲਾਂ ਵੀ ਅਕਾਲੀ ਦਲ ਦੇ ਲੀਡਰ, ਵੀ ਸਾਨੂੰ ਸੰਵਿਧਾਨ ਦੀ ਦਿੱਕਤ ਹੈ, ਕਨਸਟੀਟਿਊਸ਼ਨ ਦੀ ਦਿੱਕਤ ਹੈ, ਚੋਣ ਕਮਿਸ਼ਨ ਦੇ ਜ਼ਾਬਤੇ ਦੀ ਦਿੱਕਤ ਹੈ, ਅਸੀਂ ਇਨ ਬਿਨ ਉਸੇ ਤਰ੍ਹਾਂ 7 ਮੈਂਬਰੀ ਕਮੇਟੀ ਨੂੰ ਪ੍ਰਵਾਨ ਨਹੀਂ ਕਰ ਸਕਦੇ।
ਹੂੰ
ਹੁਣ ਫਿਰ ਗੱਲ ਖੜੀ ਕਿੱਥੇ ਹੈ?
ਅੱਛਾ, ਜੇ ਪ੍ਰਵਾਨ ਨਹੀਂ ਕਰ ਸਕਦੇ, ਪਰ ਦੂਜੇ ਪਾਸੇ ਡੱਲਾ ਸਾਹਿਬ, ਜਥੇਦਾਰ ਸਾਹਿਬ ਨੇ ਤਬਦੀਲੀ ਵੀ ਕੋਈ ਨਹੀਂ ਕੀਤੀ, ਉਹ ਕਹਿੰਦੇ ਤੁਹਾਨੂੰ ਮੰਨਣਾ ਪੈਣਾ।
ਹਾਂ, ਮੈਂ ਉਸੇ ਕਰਕੇ ਕਹਿ ਰਿਹਾ, ਹੁਣ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਨੇ, ਇੱਕ ਪਾਸੇ ਅਕਾਲੀ ਦਲ ਦਾ ਇਹ ਪੱਖ ਹੈ ਕਿ ਸਾਡੇ ਲਈ ਸੰਵਿਧਾਨਿਕ ਮਜਬੂਰੀ ਹੈ, ਅਸੀਂ ਹੁਕਮ ਮੰਨਦੇ ਹਾਂ, ਪਰ ਜੋ ਅਸੀਂ ਫੈਸਲੇ ਕੀਤੇ ਨੇ ਉਹ ਵਿਧਾਨ ਮੁਤਾਬਕ, ਸੰਵਿਧਾਨ ਮੁਤਾਬਕ ਸਾਨੂੰ ਕਰਨੇ ਪੈ ਰਹੇ ਨੇ, ਪਰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਹੀ ਇੱਕ ਕਮੇਟੀ ਬਣਾਈ ਹੈ,
ਹੂੰ ਹੂੰ ਪਰ ਡੱਲਾ ਸਾਹਿਬ, ਇਹਦੇ 'ਚ ਸੰਵਿਧਾਨ, ਮੇਰੀ ਗੱਲ ਸੁਣੋ ਜੀ ਜੀ।
ਜਿਹੜੀ ਮੈਂਬਰਸ਼ਿਪ ਆਰੰਭ ਕੀਤੀ ਹੈ। ਹੁਣ ਉਹ ਪਤਾ ਕੀ ਕਹਿੰਦੇ? ਉਹ ਕਹਿੰਦੇ ਕਿ ਮੈਂਬਰਸ਼ਿਪ ਦੇ ਵਿੱਚ ਸਾਰੇ ਮੈਂਬਰ ਅਸੀਂ ਪਾਏ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤੇ ਇਹ ਮੈਂਬਰਸ਼ਿਪ ਜਿਹੜੀ ਹੈ ਅਸੀਂ ਇਹ 20 ਫਰਵਰੀ ਨੂੰ ਮੁਕਾ ਕੇ 1 ਮਾਰਚ ਨੂੰ ਵੋਟਾਂ ਕਰਾ ਦੇਣੀ ਹੈ।
ਹੂੰ ਵੋਟਾਂ ਕਰਾ ਦੇ।
ਹੁਣ ਜਥੇਦਾਰ ਸਾਹਿਬ ਕਹਿੰਦੇ ਸੀ ਕਿ 6 ਮਹੀਨਿਆਂ ਦੇ ਵਿੱਚ ਵਿੱਚ, ਦੇਖੋ ਹੁਣ ਤਕਨੀਕੀ ਤੌਰ ਤੇ ਦੇਖੋ, ਮੈਂ ਗੱਲ ਸੁਣ ਰਿਹਾ ਸੀ ਅਕਾਲੀ ਦਲ ਦੇ ਇੱਕ ਲੀਡਰ ਦੀ, ਉਹ ਕਹਿੰਦੇ ਜੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾਹਰ ਕਿੱਥੇ ਹਾਂ?
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਵੀ ਮੈਂਬਰਸ਼ਿਪ ਭਰਤੀ ਕਰਕੇ 6 ਮਹੀਨੇ ਦੇ ਵਿੱਚ ਵਿੱਚ ਪ੍ਰਧਾਨਗੀ ਦੀ ਚੋਣ ਕਰਾਓ।
ਬਿਲਕੁਲ।
ਤੇ ਉਹ ਕਹਿੰਦੇ ਅਸੀਂ ਪ੍ਰਧਾਨਗੀ ਦੀ ਚੋਣ 6 ਮਹੀਨੇ ਦੇ ਵਿੱਚ ਵਿੱਚ ਹੀ ਕਰਾ ਰਹੇ ਹਾਂ। ਅਸੀਂ ਮੈਂਬਰਸ਼ਿਪ ਮਹੀਨੇ ਦੀ ਭਰਤੀ ਕਰਕੇ 20 ਜਨਵਰੀ ਤੋਂ ਫਰਵਰੀ ਅਸੀਂ 1 ਮਾਰਚ ਨੂੰ ਇਲੈਕਸ਼ਨਾਂ ਕਰਾ ਦੇਣੀ ਆ, ਅਸੀਂ ਤਾਂ 6 ਮਹੀਨੇ ਦੇ ਵਿੱਚ ਹੀ ਪ੍ਰੋਸੈਸ ਨੂੰ ਮੁਕੰਮਲ ਕਰ ਰਹੇ ਹਾਂ। ਦੇਖੋ, ਗੱਲ ਤਰਕਾਂ ਤੇ ਆ ਗਈ।
ਹੂੰ
ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕਿਹੜੀ ਧਿਰ ਦਾ ਸਬਰ ਦਾ ਪਿਆਲਾ ਕਦੋਂ ਭਰਦਾ।
ਹੂੰ
ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਲੀਡਰਸ਼ਿਪ ਹੈ ਜਾਂ ਵਰਕਿੰਗ ਕਮੇਟੀ ਹੈ, ਕੀ ਉਹਨਾਂ ਦੇ ਸਬਰ ਦਾ ਪਿਆਲਾ ਭਰਦਾ ਹੈ? ਸੁਧਾਰ ਲਹਿਰ ਦੇ ਲੀਡਰਾਂ ਬਾਰੇ ਕੀ ਉਹ ਕਹਿ ਹੀ ਦੇਣਗੇ ਵੀ ਸਾਨੂੰ ਸੁਧਾਰ ਲਹਿਰ ਦੇ ਲੀਡਰ ਪ੍ਰਵਾਨ ਹੀ ਨਹੀਂ?
ਹੂੰ
ਇਹ ਵੀ ਸਥਿਤੀ ਆ ਸਕਦੀ ਹੈ। ਤੇ ਸੁਧਾਰ ਲਹਿਰ ਦੇ ਲੀਡਰ ਵੀ ਇੱਕ ਵੇਲੇ ਕਹਿ ਸਕਦੇ ਹੈ ਕਿ ਜੀ ਅਕਾਲੀ ਦਲ ਦੇ ਜਿਹੜੇ ਵਰਕਿੰਗ ਕਮੇਟੀ ਦੇ ਲੀਡਰ ਨੇ ਜਾਂ ਸੁਖਬੀਰ ਬਾਦਲ ਦੇ ਧੜੇ ਦੇ ਲੀਡਰ ਨੇ, ਇਹ ਤੁਹਾਡੇ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਗੱਲਾਂ ਨਹੀਂ ਮੰਨੀਆਂ, ਅਸੀਂ ਹੁਣ ਇਹਨਾਂ ਨਾਲ ਨਹੀਂ ਚੱਲ ਸਕਦੇ। ਮਤਲਬ ਕਿਤੇ ਨਾ ਕਿਤੇ ਇਹ ਸੰਭਾਵਨਾਵਾਂ ਤਾਂ ਦਿਖਦੀਆਂ ਨੇ ਕਿ ਗੱਲ ਤੋੜ ਵਿਛੋੜੇ ਵਾਲੇ ਪਾਸੇ ਤੁਰ ਪਈ। ਹੁਣ ਅਕਾਲੀ ਦਲ ਦੀ ਲੀਡਰਸ਼ਿਪ ਕਹਿੰਦੀ ਕਿ ਸੁਧਾਰ ਲਹਿਰ ਦੇ ਬਹੁਤ ਸਾਰੇ ਲੀਡਰ ਤਾਂ ਪਾਰਟੀ 'ਚ ਪਹਿਲਾਂ ਹੀ ਨੇ, ਉਹ ਤਾਂ ਕੱਢੇ ਹੋਏ ਨੇ। ਹੁਣ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਸੁਧਾਰ ਲਹਿਰ ਦੇ ਲੀਡਰ ਉਹ ਲਗਾਤਾਰ ਵਿਚਾਰ ਮੰਤਰਣਾ 'ਚ, ਸਲਾਹ ਮਸ਼ਵਰੇ 'ਚ ਪੈ ਚੁੱਕੇ ਨੇ,
ਔਰ ਚਰਚਾਵਾਂ ਇਹ ਵੀ ਨੇ ਵੀ ਵੱਡੇ ਪੱਧਰ ਦੇ ਉੱਤੇ ਮੰਥਨ ਹੋ ਰਿਹਾ, ਸਲਾਹਾਂ ਚਰਚਾਵਾਂ ਵੱਡੇ ਪੱਧਰ ਦੇ ਉੱਤੇ ਸ਼ੁਰੂ ਹੋ ਚੁੱਕੀਆਂ
ਹੋ ਰਹੀਆਂ ਨੇ। ਦੇਖੋ, ਹਜੇ ਤੱਕ ਇਹ ਤਾਂ ਨਹੀਂ ਪਤਾ ਕਿ ਸੁਧਾਰ ਲਹਿਰ ਦੇ ਲੀਡਰ ਜਿਹੜੀਆਂ ਮੀਟਿੰਗਾਂ ਕਰ ਰਹੇ ਨੇ, ਜਿਹੜੇ ਸਲਾਹ ਮਸ਼ਵਰੇ ਕਰ ਰਹੇ ਨੇ ਕਿ ਭਵਿੱਖ 'ਚ ਅਸੀਂ ਕਿਹੜੀ ਲਾਈਨ ਲੈਣੀ ਹੈ।
ਹੂੰ ਹੂੰ
ਹਾਲਾਂਕਿ ਸੁਧਾਰ ਲਹਿਰ ਦੇ ਲੀਡਰ ਉਹ ਨਤਮਸਤਕ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ, ਉਹ ਕਹਿੰਦੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਹਰ ਨਹੀਂ ਜਾਣਾ।
ਜੀ ਬਿਲਕੁਲ।
ਪਰ ਇਸ ਦੇ ਬਾਵਜੂਦ ਉਹ ਰਣਨੀਤੀ ਵੀ ਬਣਾ ਰਹੇ ਨੇ ਕਿ ਅਗਰ ਕੱਲ੍ਹ ਨੂੰ ਸਾਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਕਹਿ ਦੇਣ ਕਿ ਜਾਓ 7 ਮੈਂਬਰੀ ਕਮੇਟੀ ਮੈਂਬਰਸ਼ਿਪ ਕਰੇਗੀ ਜਾਂ ਤੁਸੀਂ ਮੈਂਬਰਸ਼ਿਪ ਸ਼ੁਰੂ ਕਰੋ, ਅਗਰ ਉਹ ਨਹੀਂ ਤੁਹਾਨੂੰ ਨਿਗਰਾਨੀ ਦਿੰਦੇ, ਦੇਖੋ ਜਥੇਦਾਰ ਸਾਹਿਬ ਦੀ ਮਰਜ਼ੀ ਹੈ, ਕਿਉਂਕਿ ਉਹ ਬਾਰ-ਬਾਰ ਜਿਸ ਤਰ੍ਹਾਂ ਨਾਲ ਗੱਲ ਕਰ ਰਹੇ ਨੇ, ਉਸ ਸੂਰਤ ਦੇ ਵਿੱਚ ਜਿਹੜੇ ਸੁਧਾਰ ਲਹਿਰ ਦੇ ਲੀਡਰ ਨੇ ਉਹਨਾਂ ਨੇ ਆਪਣੀ ਰਣਨੀਤੀ ਕੀ ਰੱਖਣੀ ਹੈ ਉਹ ਇਹਦੇ ਬਾਰੇ ਵੀ ਸੋਚ ਰਹੇ ਨੇ ਕਿ ਅਗਰ ਅਜਿਹੀ ਨੌਬਤ ਆਈ।
ਬਿਲਕੁਲ,
ਦੇਖੋ, ਇਹ ਤਾਂ ਗੱਲ ਹੈ ਨਹੀਂ ਵੀ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਚੋਂ ਕੋਈ ਧੜਾ ਵੱਖ ਨਾ ਹੋਇਆ ਹੋਵੇ।
ਹੂੰ
ਸਰਵ ਹਿੰਦ ਅਕਾਲੀ ਦਲ ਬਣਿਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਵੱਖਰੇ ਹੋ ਗਏ ਸੀ ਔਰ ਸਰਬ ਹਿੰਦ ਅਕਾਲੀ ਦਲ ਨੇ ਇਲੈਕਸ਼ਨਾਂ ਵੀ ਲੜੀਆਂ, ਭਾਵੇਂ ਉਦੋਂ ਬਾਦਲ ਸਾਹਿਬ ਦੀ ਸਰਕਾਰ ਨਹੀਂ ਬਣੀ ਅਕਾਲੀ ਦਲ ਦੀ, ਉਹਦੇ ਕਰਕੇ ਬਾਅਦ ਦੇ ਵਿੱਚ ਭਾਵੇਂ ਰਲੇਵਾਂ ਹੋ ਗਿਆ, ਪਰ ਇੱਕ ਵਾਰ ਤਾਂ ਜਿਹੜੀ ਟੁੱਟ ਹੈ ਉਹ ਪੰਜਾਬੀਆਂ ਨੇ ਵੇਖੀ ਹੈ ਨਾ।
ਬਿਲਕੁਲ। ਹੂੰ 2002।
ਔਰ ਕਿਤੇ ਨਾ ਕਿਤੇ ਹੁਣ ਪੰਜਾਬ 'ਚ ਇਹ ਗੱਲ ਤਾਂ ਚੱਲਦੀ ਹੈ ਕਿ ਅਗਰ ਕੋਈ ਗੱਲਬਾਤ ਨਹੀਂ ਬਣਦੀ ਅਕਾਲੀ ਦਲ ਦੀ ਲੀਡਰਸ਼ਿਪ ਦੀ, ਸੁਧਾਰ ਲਹਿਰ ਦੇ ਲੀਡਰਸ਼ਿਪ ਦੀ, ਆਪਸ 'ਚ ਏਕਾ ਨਹੀਂ ਹੁੰਦਾ, ਤੇ ਸੁਧਾਰ ਲਹਿਰ ਦੇ ਲੀਡਰ ਵੀ ਕੋਈ ਵੱਖਰਾ ਰਾਹ ਰੱਖ ਸਕਦੇ ਨੇ।
ਹੂੰ ਜੀ, ਹੂੰ
ਪਰ ਉਹ ਵੱਖਰਾ ਰਾਹ ਰੱਖਣਾ ਚਾਹੁੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਹੇਠ, ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਸਰਪ੍ਰਸਤੀ ਦੇਣ, ਉਹ ਇਹ ਚਾਹੁੰਦੇ ਨੇ।
ਰਹਿਨਮਾਈ ਹੇਠ।
ਹੁਣ ਸ਼੍ਰੋਮਣੀ ਅਕਾਲੀ ਦਲ ਸਰਪ੍ਰਸਤੀ 'ਚ ਪਹਿਲਾਂ ਹੀ ਚੱਲ ਰਿਹਾ।
ਹੂੰ
ਹੁਣ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੇ ਹੱਥ 'ਚ ਇਸ ਰੂਪ 'ਚ ਆ ਜਾਣਾ ਹੈ ਕਿ ਤੁਸੀਂ ਬਾਰ-ਬਾਰ ਇਹ ਹੁਕਮ ਦਿੱਤਾ ਕਿ 7 ਮੈਂਬਰੀ ਕਮੇਟੀ ਕਾਇਮ ਹੈ, ਇਹਦੀ ਨਿਗਰਾਨੀ ਹੇਠ ਤੁਸੀਂ ਸਾਰਾ ਕੁਝ ਕਰਾਓ।
ਹੂੰ
ਅਗਰ ਉਹ ਇਨ ਬਿਨ ਪਾਲਣਾ ਨਹੀਂ ਕਰਦੇ, ਹਾਲਾਂਕਿ ਉਹ ਕਹਿੰਦੇ ਨੇ ਅਸੀਂ ਤਾਂ ਇਨ ਬਿਨ ਪਾਲਣਾ ਕਰਦੇ ਹਾਂ, ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ sukhbir singh badal ਨਾਲ ਸੰਬੰਧਿਤ ਹੈ, ਉਹ ਕਹਿੰਦੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਰੇ ਹੁਕਮ ਮੰਨਦੇ ਹਾਂ।
ਹੂੰ
ਉਹ ਕਹਿੰਦੇ ਨਹੀਂ ਵੀ ਅਸੀਂ ਨਹੀਂ ਮੰਨਦੇ, ਉਹ ਕਹਿੰਦੇ ਅਸੀਂ ਮੰਨਦੇ ਹਾਂ। ਦੱਸੋ ਕਿਹੜਾ ਨਹੀਂ ਮੰਨਿਆ ਕਹਿੰਦੇ।
ਹੂੰ
ਹੁਣ ਉਹਨਾਂ ਦੇ ਆਪਣੇ ਤਰਕ ਹੈ, ਸੁਧਾਰ ਲਹਿਰ ਦੇ ਲੀਡਰਾਂ ਦੇ ਆਪਣੇ ਤਰਕ ਹੈ, ਪਰ ਅਗਰ ਸੁਧਾਰ ਲਹਿਰ ਦੇ ਲੀਡਰ
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕਹੇ ਤੋਂ ਬਾਹਰ ਜਾਂਦੇ ਨੇ,
ਹੂੰ
ਉਹਦੇ ਨਾਲ ਵੀ ਉਹਨਾਂ ਨੇ ਕਾਮਯਾਬ ਨਹੀਂ ਹੋਣਾ। ਇਸ ਕਰਕੇ ਪਾਰਟੀ ਬਾਰੇ ਵਿਚਾਰ ਚਰਚਾ ਤਾਂ ਚੱਲ ਰਹੀ ਹੈ, ਲੇਕਿਨ ਹਜੇ ਕੋਈ ਆਖਰੀ ਫੈਸਲਾ ਨਹੀਂ ਹੋਇਆ। ਹਜੇ ਉਹ ਬਹੁਤ ਲੰਮਾ ਸੰਘਰਸ਼ ਕਰਨ ਦੇ ਲਈ ਤਿਆਰ ਨੇ, ਕਿਉਂਕਿ ਹੁਣ ਇਹ ਵੀ ਦੇਖਣ ਵਾਲੀ ਗੱਲ ਹੋਣੀ ਹੈ ਜਦੋਂ 20 ਫਰਵਰੀ ਨੂੰ ਮੈਂਬਰਸ਼ਿਪ ਮੁੱਕ ਜਾਣੀ ਸ਼੍ਰੋਮਣੀ ਅਕਾਲੀ ਦਲ ਦੀ।
ਜੀ।
ਦੇਖੋ, ਜਥੇਦਾਰ ਸਾਹਿਬ ਤਾਂ ਕਹਿ ਰਹੇ ਨੇ ਨਾ ਕਿ 7 ਮੈਂਬਰੀ ਕਮੇਟੀ ਨਿਗਰਾਨੀ ਕਰੇ, ਵਰਕਿੰਗ ਕਮੇਟੀ ਨੂੰ ਵੀ ਕਿਹਾ।
ਹੂੰ
ਹੁਣ ਅੱਜ ਅਸੀਂ ਪਹੁੰਚ ਗਏ ਹਾਂ 29, 30, 31 ਜਨਵਰੀ ਆ ਗਈ, ਇੱਕ ਅੱਧਾ ਦਿਨ ਅੱਗੇ ਪਿੱਛੇ ਹੋਣਾ, ਤੇ ਦਿਨ ਕਿੰਨੇ ਰਹਿ ਗਏ?
ਆ ਗਈ। ਹੂੰ ਹੂੰ
20 ਫਰਵਰੀ ਤੱਕ ਤਾਂ ਅਕਾਲੀ ਦਲ ਨੇ ਮੈਂਬਰਸ਼ਿਪ ਖਤਮ ਕਰ ਦੇਣੀ ਹੈ।
ਹੂੰ
ਅਗਰ ਅਕਾਲੀ ਦਲ 20 ਫਰਵਰੀ ਨੂੰ ਮੈਂਬਰਸ਼ਿਪ ਹੀ ਖਤਮ ਕਰ ਗਿਆ, ਇਹਦਾ ਮਤਲਬ ਹੈ ਇਹ ਤਾਂ ਜਥੇਦਾਰ ਸਾਹਿਬਾਨਾਂ ਨੂੰ ਵੀ ਪਤਾ ਹੈ ਨਾ।
ਹੂੰ
ਅਸੀਂ ਇਹ ਤਾਂ ਮੰਨ ਕੇ ਚੱਲੀਏ ਵੀ ਹੁਣ ਗਿਆਨੀ ਰਘਬੀਰ ਸਿੰਘ ਤੇ ਸਿੰਘ ਸਾਹਿਬਾਨ ਇਹ ਗੱਲ ਅਸੀਂ ਮੰਨ ਕੇ ਚੱਲੀਏ ਕਿ 20 ਫਰਵਰੀ ਤੋਂ ਪਹਿਲਾਂ ਪਹਿਲਾਂ ਫੈਸਲਾ ਕਰਨਗੇ। ਜੇ 20 ਫਰਵਰੀ ਨੂੰ ਅਕਾਲੀ ਦਲ ਨੇ ਮੈਂਬਰਸ਼ਿਪ ਹੀ ਮੁਕਾਤੀ ਤੇ ਉਹਨਾਂ ਨੇ ਤਾਂ 1 ਮਾਰਚ ਨੂੰ ਪ੍ਰਧਾਨ ਹੀ ਚੁਣ ਲੈਣਾ ਜੋ ਉਹਨਾਂ ਦਾ ਪ੍ਰੋਗਰਾਮ ਹੈ।
ਹੂੰ ਪ੍ਰਧਾਨ ਹੀ ਚੁਣ ਲੈਣਾ, ਬਿਲਕੁਲ।
ਇਸ ਕਰਕੇ 20 ਫਰਵਰੀ ਤੋਂ ਪਹਿਲਾਂ ਪਹਿਲਾਂ ਜਥੇਦਾਰ ਸਾਹਿਬਾਨਾਂ ਨੂੰ ਕੋਈ ਨਾ ਕੋਈ ਅਜਿਹਾ ਫੈਸਲਾ ਕਰਨਾ ਪਊਗਾ ਜਿਹਦੇ ਨਾਲ ਇਹ ਪੂਰੀ ਉਲਝਣ ਹੈ ਇਹ ਦੂਰ ਹੋਏਗੀ। ਹੁਣ ਅਗਲੇ 20 ਦਿਨ ਨੇ ਜਿਹੜੇ, ਉਹ ਫੈਸਲਾ 5 ਤਰੀਕ ਨੂੰ ਕਰ ਦੇਣ, 10 ਨੂੰ ਕਰ ਦੇਣ, 15 ਨੂੰ ਕਰ ਦੇਣ, 20 ਨੂੰ ਕਰ ਦੇਣ। ਹੁਣ ਆਪਣੇ ਵੱਲੋਂ ਜਥੇਦਾਰ ਸਾਹਿਬ ਨੇ ਫੈਸਲਾ ਕਰਤਾ ਵੀ ਮੇਰਾ ਹੁਕਮ ਹੈ,
ਜੀ ਹੂੰ
ਜਿਹੜੀ ਪਰਸੋਂ ਉਹਨਾਂ ਦੀ ਵੀਡੀਓ ਆਈ ਹੈ ਵੀ ਗੱਲਾਂ ਮੰਨੀਆਂ ਜਾਣ, ਔਰ ਜਿਹੜੀ ਹਰਪ੍ਰੀਤ ਸਿੰਘ ਉਹਨਾਂ ਦੇ ਮਾਮਲੇ ਦੇ ਵਿੱਚ ਜਾਂਚ ਕਮੇਟੀ ਹੈ ਉਹਦੇ 'ਚ ਸਿੱਖੀ ਦਾ ਨੁਕਸਾਨ ਨਾ ਹੋਵੇ, ਔਰ 7 ਮੈਂਬਰੀ ਕਮੇਟੀ ਤੇ ਵੀ ਕਹਿਤਾ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਹੁਣ ਇਹਦਾ ਮਤਲਬ ਹੈ ਜਿਹੜੇ ਅਗਲੇ ਦਿਨ ਨੇ, ਅਗਲੇ ਦਿਨਾਂ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਰੁਖ ਕੀ ਰਹੇਗਾ, ਉਹਦੇ ਤੇ ਨਜ਼ਰ ਸ਼੍ਰੋਮਣੀ ਅਕਾਲੀ ਦਲ sukhbir singh badal ਵਾਲੇ ਲੀਡਰਾਂ ਦੀ ਵੀ ਹੋਣੀ ਹੈ ਔਰ ਉਹਦੇ ਤੇ ਨਜ਼ਰ ਸੁਧਾਰ ਲਹਿਰ ਵਾਲੇ ਲੀਡਰਾਂ ਦੀ ਵੀ ਹੋਣੀ ਹੈ।
ਜੀ ਹੂੰ
ਹੁਣ ਸੁਧਾਰ ਲਹਿਰ ਦੇ ਲੀਡਰ ਕਦੇ ਚੰਦੂ ਮਾਜਰਾ ਸਾਹਿਬ ਇਹ ਸਾਰੇ ਇਕੱਠੇ ਹੁੰਦੇ ਨੇ, ਕਦੇ ਵੱਡੇ ਢੀਂਡਸਾ ਸਾਹਿਬ ਨਾਲ ਵੀ ਸਲਾਹ ਮਸ਼ਵਰਾ ਕਰਦੇ ਨੇ, ਬੀਬੀ ਜਗੀਰ ਕੌਰ ਔਰ ਗੁਰਪ੍ਰਤਾਪ ਵਡਾਲਾ, ਇਹ ਸਾਰੇ ਲੀਡਰ ਆਪਸ ਦੇ ਵਿੱਚ ਟੈਲੀਫੋਨਾਂ ਤੇ ਵੀ ਗੱਲ ਕਰਦੇ ਨੇ।
ਜੀ ਹੂੰ
ਔਰ ਜਿਹੜੇ ਵੱਡੇ ਵੱਡੇ ਸੰਤ ਸਮਾਜ ਦੇ ਲੋਕ ਨੇ, ਜਿਹੜੇ ਵੱਡੇ ਵੱਡੇ ਸਿੱਖ ਬੁੱਧੀਜੀਵੀ ਵਿਦਵਾਨ ਨੇ, ਉਹਨਾਂ ਨਾਲ ਵੀ ਸਲਾਹ ਮਸ਼ਵਰੇ ਕਰਦੇ ਨੇ ਵੀ ਇਸ ਸੰਕਟ ਦੀ ਘੜੀ ਚੋਂ ਅਸੀਂ ਅਕਾਲੀ ਦਲ ਨੂੰ ਕਿਵੇਂ ਕੱਢੀਏ। ਹੁਣ ਇੱਕ ਗੱਲ ਤੁਸੀਂ ਮੰਨ ਕੇ ਚੱਲੋ ਸੰਦੀਪ ਜੀ, ਅਗਰ ਸੁਧਾਰ ਲਹਿਰ ਵਾਲੇ ਵੱਖਰੀ ਪਾਰਟੀ ਬਣਾਉਂਦੇ ਨੇ, ਅਗਰ ਮੈਂ ਕਹਿ ਰਿਹਾ ਅਗਰ ਵੱਖਰੀ ਪਾਰਟੀ ਬਣਾਉਂਦੇ ਨੇ, ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਸਾਡੀ ਸ਼੍ਰੋਮਣੀ ਅਕਾਲੀ ਦਲ ਨੂੰ, ਸਾਡੀ ਅਕਾਲੀ ਦਲ ਨੂੰ ਜਥੇਦਾਰ ਸਾਹਿਬ ਸਮਰਥਨ ਦੇ ਦੇਣ ਜਾਂ ਸਾਨੂੰ ਆਸ਼ੀਰਵਾਦ ਦੇ ਦੇਣ ਜਾਂ ਸਰਪ੍ਰਸਤੀ ਦੇ ਦੇਣ।
ਜੀ,
ਉਧਰ ਸ਼੍ਰੋਮਣੀ ਅਕਾਲੀ ਦਲ ਉਹ ਤਾਂ ਲਗਾਤਾਰ ਕਹਿ ਰਿਹਾ ਵੀ ਸਾਡੀ ਤਾਂ ਪਾਰਟੀ ਹੀ ਸ੍ਰੀ ਅਕਾਲ ਤਖਤ ਸਾਹਿਬ ਤੇ ਬਣੀ ਹੈ।
ਬਿਲਕੁਲ।
ਔਰ ਦੂਸਰੀ ਗੱਲ, ਹੁਣ ਸੁਧਾਰ ਲਹਿਰ ਦੇ ਲੀਡਰ ਵੀ ਫਿਰ ਇਹ ਕੋਸ਼ਿਸ਼ ਕਰਨਗੇ ਅਗਰ ਉਹ ਵੱਖਰੀ ਪਾਰਟੀ ਬਣਾਉਂਦੇ ਆ ਕਿ ਸਾਡੀ ਪਾਰਟੀ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਬਣੇ, ਕਿਉਂਕਿ ਹੁਣ ਜਿਹੜੀ ਸਿਧਾਂਤਕ ਲੜਾਈ ਚੱਲ ਰਹੀ ਹੈ, ਲੋਕਾਂ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਹੋ ਰਹੀ ਹੈ ਵੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਨੂੰ ਸਮਰਪਿਤ ਹਾਂ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਉਹਨਾਂ ਦੇ ਹੁਕਮ ਨੂੰ ਮੰਨ ਕੇ ਅੱਗੇ ਵਧ ਰਹੇ ਹਾਂ। ਹੁਣ ਆਉਣ ਵਾਲੇ ਸਮੇਂ 'ਚ ਇਹ ਬੜੇ ਦਿਲਚਸਪ ਮੋੜ ਦੇ ਉੱਤੇ ਅਕਾਲੀ ਸਿਆਸਤ ਪਹੁੰਚਣੀ ਹੈ। ਮੈਂ ਨਹੀਂ ਕਹਿੰਦਾ ਸੁਧਾਰ ਲਹਿਰ ਵੱਖਰਾ ਹੋ ਕੇ ਕਦੋਂ ਪਾਰਟੀ ਬਣਾਊ, ਪਰ ਅਗਰ ਗੱਲ ਏਕੇ ਦੀ ਨਾ ਬਣੀ ਤੇ ਫਿਰ ਨਵੀਂ ਪਾਰਟੀ ਬਣ ਸਕਦੀ ਹੈ।
ਜੀ। ਹੂੰ
ਹੁਣ ਸਵਾਲ ਇੱਥੋਂ ਤੱਕ ਵੀ ਨੇ ਕਿ ਅਗਵਾਈ ਕੌਣ ਕਰੂ।
ਜੀ,
ਦੇਖੋ ਜਥੇਦਾਰ ਸਾਹਿਬਾਨਾਂ ਦੀ 7 ਮੈਂਬਰੀ ਕਮੇਟੀ 'ਚ ਕੁਝ ਉਹ ਲੀਡਰ ਵੀ ਨੇ ਜਿਹੜੇ ਸੁਖਬੀਰ ਬਾਦਲ ਨੂੰ ਪਹਿਲਾਂ ਵੀ ਪ੍ਰਧਾਨ ਮੰਨਣ ਨੂੰ ਤਿਆਰ ਨਹੀਂ ਸੀ।
ਬਿਲਕੁਲ।
ਇਹਦਾ ਮਤਲਬ ਹੈ ਫਿਰ ਉਹ ਕਿੱਧਰ ਜਾਣਗੇ?
ਰੌਲਾ ਤੇ ਉਹਨਾਂ ਦਾ ਹੀ ਹੈ ਨਾ ਡੱਲਾ ਸਾਹਿਬ।
ਹਾਂ, ਫਿਰ ਉਹ ਕਿੱਧਰ ਜਾਣਗੇ? ਹੁਣ ਸੰਦੀਪ ਜੀ ਇਹ ਗੱਲ ਮੰਨੋ, ਮੈਂ ਇਹ ਮੰਨਦਾ, ਮੈਨੂੰ ਇਹ ਲੱਗਦਾ ਜਿਸ ਤਰ੍ਹਾਂ ਨਾਲ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿ ਰਹੇ ਨੇ ਕਿ ਬਸ ਆਉਣ ਵਾਲੇ ਦਿਨਾਂ 'ਚ ਫੇਰ ਐਸਜੀਪੀਸੀ ਦੀ ਬੈਠਕ ਬੁਲਾਈ ਜਾਏਗੀ, ਮੇਰੇ ਖਿਲਾਫ ਕਾਰਵਾਈ ਕੀਤੀ ਜਾਏਗੀ, ਮੈਨੂੰ ਕੱਢਿਆ ਵੀ ਜਾ ਸਕਦਾ ਹੈ, ਤੇ ਫੇਰ ਮੈਂ ਪੰਥ ਦੀ ਕਚਹਿਰੀ, ਲੋਕਾਂ ਦੀ ਕਚਹਿਰੀ 'ਚ ਜਾ ਕੇ ਅਸੀਂ ਜਵਾਬ ਦੇਵਾਂਗੇ, ਵਿਚਾਰ ਰੱਖਾਂਗੇ।
ਬਿਲਕੁਲ।
ਸੋ ਮੈਨੂੰ ਇਹ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸੁਧਾਰ ਲਹਿਰ ਦੇ ਲੀਡਰ ਉਹਨਾਂ ਦੇ ਪਿੱਛੇ ਪਿੱਛੇ ਚੱਲਣ ਨੂੰ ਤਿਆਰ ਹੋ ਸਕਦੇ ਨੇ। ਇਹ ਗੱਲ ਵੱਖਰੀ ਹੈ ਕਿ ਅਗਰ ਸੁਧਾਰ ਲਹਿਰ ਦੇ ਲੀਡਰ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਕੋਈ ਵੱਖਰੀ ਪਾਰਟੀ ਅਗਰ ਬਣਦੀ ਹੈ ਭਵਿੱਖ 'ਚ, ਮੈਂ ਕੋਈ ਦਾਅਵਾ ਨਹੀਂ ਕਰਦਾ ਪਾਰਟੀ ਬਣੂ, ਮੈਂ ਕਹਿ ਰਿਹਾ ਅਗਰ ਬਣਦੀ ਹੈ, ਕਿਉਂਕਿ ਇਤਿਹਾਸ 'ਚ ਬਣਦੀਆਂ ਰਹੀਆਂ ਨੇ ਪਾਰਟੀਆਂ, ਅਕਾਲੀ ਦਲ ਕਈ ਬਣੇ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਰਵੀ ਇੰਦਰ ਸਾਹਿਬ ਦਾ ਅਕਾਲੀ ਦਲ 1920, ਸਰਬ ਹਿੰਦ ਅਕਾਲੀ ਦਲ ਬਣਿਆ।
ਬਿਲਕੁਲ ਬਿਲਕੁਲ। 1920 ਬਿਲਕੁਲ ਬਹੁਤ ਹੈ ਅਕਾਲੀ ਦਲ ਯੂਨਾਈਟਿਡ, ਢੀਂਡਸਾ ਸਾਹਿਬ ਦਾ, ਬਿਲਕੁਲ।
ਪਰ ਆ ਪਿੱਛੇ ਜੇ ਦੇਖੋ ਨਾ, ਢੀਂਡਸਾ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ, ਸੋ ਅਕਾਲੀ ਦਲ ਬਣਦੇ ਰਹੇ ਨੇ। ਅਗਰ ਸੁਧਾਰ ਲਹਿਰ ਵਾਲੇ ਲੀਡਰ ਅਕਾਲੀ ਦਲ, ਹਾਲਾਂਕਿ ਸੁਧਾਰ ਲਹਿਰ ਖਤਮ ਹੈ, ਪਰ ਉਹ ਸੁਧਾਰ ਲਹਿਰ ਦੇ ਨਾਂ ਨਾਲ ਮਸ਼ਹੂਰ ਹੋ ਗਏ ਲੀਡਰ, ਸੁਧਾਰ ਲਹਿਰ ਵਾਲੇ ਲੀਡਰ ਉਹ ਸਾਨੂੰ ਸਾਰਿਆਂ ਦੇ ਦਿਮਾਗ 'ਚ ਆ ਜਾਂਦਾ ਹੈ।
ਬਿਲਕੁਲ।
ਅਗਰ ਉਹ ਪਾਰਟੀ ਬਣਾਉਂਦੇ ਨੇ ਤੇ ਉਹ ਚਾਹਣਗੇ ਕਿ ਅਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਚੱਲੀਏ। ਅਗਰ ਗਿਆਨੀ ਹਰਪ੍ਰੀਤ ਸਿੰਘ ਅੱਗੇ ਲੱਗਣ ਨੂੰ ਤਿਆਰ ਹੋਏ ਤੇ ਫਿਰ ਪੰਜਾਬ ਦੀ ਸਿਆਸਤ ਦੇ ਵਿੱਚ ਫਿਰ ਇੱਕ ਬਹੁਤ ਵੱਡਾ ਅਸੀਂ ਰੱਦੋ ਬਦਲ ਦੇਖ ਸਕਦੇ ਹਾਂ, ਕਿਉਂਕਿ ਮੈਨੂੰ ਇਹ ਲੱਗਦਾ ਕਿ ਹੁਣ ਲੋਕਾਂ ਨੇ ਉਸ ਅਕਾਲੀ ਦਲ ਨੂੰ ਅਸਲ ਅਕਾਲੀ ਦਲ ਮੰਨਣਾ, ਜਿਹਨੂੰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਵੇਂ ਸਿਰੇ ਤੋਂ ਪੂਰਨ ਰੂਪ ਦੇ ਵਿੱਚ ਪ੍ਰਵਾਨਗੀ ਮਿਲੇਗੀ।
ਪ੍ਰਵਾਨਗੀ ਮਿਲ ਗਈ। ਬਿਲਕੁਲ।
ਕਿਉਂਕਿ ਜਿਹੜਾ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ, ਪਰ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬ ਦੇ ਪਿਛਲੇ ਦਿਨਾਂ ਤੋਂ ਬਿਆਨ ਆ ਰਹੇ ਨੇ, ਹੁਕਮ ਆ ਰਹੇ ਨੇ, ਭਾਵੇਂ ਅਕਾਲੀ ਦਲ ਸਾਰਾ ਕੁਝ ਕਰ ਲੇ, ਪਰ ਕੀ ਇੱਕ ਜਿਹੜੀ ਜ਼ੁਬਾਨੀ ਮੋਹਰ ਹੁੰਦੀ ਹੈ ਨਾ ਜਥੇਦਾਰ ਸਾਹਿਬਾਨਾਂ ਦੀ, ਹਾਂ
ਹੂੰ ਹੂੰ ਜੀ ਜਨਤਕ ਹੋ ਜਾਣਾ ਉਹ ਤੇ ਫਿਰ ਉਹਨਾਂ ਨੇ ਤੇ ਫਸੀਲ ਤੋਂ ਬਕਾਇਦਾ ਜਿਹੜਾ ਵਾ ਇਹਦਾ ਆਦੇਸ਼ ਜਾਰੀ ਕਰਨਾ।
ਹਾਂ ਦੇਖੋ ਫਸੀਲ ਤੋਂ ਵੀ ਕੋਈ ਆਦੇਸ਼ ਜਾਰੀ ਕਰ ਸਕਦੇ ਮੀਟਿੰਗਾਂ ਬੁਲਾ ਕੇ। ਸੋ ਮੈਨੂੰ ਇਹ ਲੱਗਦਾ ਕਿ ਹੁਣ ਨਵੇਂ ਸਿਰੇ ਤੋਂ ਇੱਕ ਵਾਰੀ ਮਾਹੌਲ ਉਹ ਬਣ ਗਿਆ ਕਿ ਜਿਹੜਾ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਕਰ ਦਿੱਤਾ ਜਾਏਗਾ, ਪ੍ਰਮਾਣਿਤ ਕਰ ਦਿੱਤਾ ਜਾਏਗਾ, ਜਿਸ ਅਕਾਲੀ ਦਲ ਨੂੰ ਸਰਪ੍ਰਸਤੀ ਦੇ ਦਿੱਤੀ ਜਾਏਗੀ, ਮਨਜ਼ੂਰੀ ਕਹਿ ਦੋ ਸਿੱਧਾ, ਉਹ ਲੋਕਾਂ ਦੀ ਕਚਹਿਰੀ 'ਚ ਮੰਨਿਆ ਜਾਊਗਾ।
ਉਹ ਜਿਹਨੂੰ ਮਨਜ਼ੂਰੀ ਮਿਲ ਗਈ ਜੀ, ਹਾਂ। ਹੂੰ
ਔਰ ਉਹ ਬਣਨ ਲਈ ਅੱਜ ਦੇ ਸਮੇਂ 'ਚ ਭਾਵੇਂ ਸਭ ਤੋਂ ਹਜੇ ਤੱਕ ਤਾਂ ਸ਼੍ਰੋਮਣੀ ਅਕਾਲੀ ਦਲ ਹੈ ਹੀ ਹੈ, ਪਰ ਜਿਹੜੀ ਇਹ ਸਾਰੀ ਪ੍ਰਕਿਰਿਆ, ਇਹ ਸਾਰੀ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਲੋਕ ਫਿਰ ਵੇਖਣਗੇ ਸ਼੍ਰੀ ਅਕਾਲ ਤਖਤ ਸਾਹਿਬ ਵੀ ਹੁਣ ਕੀ ਹੁਕਮ ਆਉਂਦਾ ਹੈ।
ਹੂੰ ਜੀ
ਤੇ ਸੁਧਾਰ ਲਹਿਰ ਦੇ ਲੀਡਰ ਵੀ ਮੈਨੂੰ ਲੱਗਦਾ ਦਿਨ ਗਿਣ ਰਹੇ ਨੇ ਵੀ 20 ਦਿਨ ਰਹਿ ਗਏ, 19 ਰਹਿ ਗਏ, 18 ਰਹਿ ਗਏ, ਕਦੋਂ ਜਥੇਦਾਰ ਸਾਹਿਬ ਕੋਈ ਹੋਰ ਵੱਡਾ ਹੁਕਮ ਸੁਣਾਉਂਦੇ ਨੇ।
ਹੂੰ ਬਿਲਕੁਲ।
ਸੋ ਬੜੇ ਵੱਖਰੀ ਤਰ੍ਹਾਂ ਦੇ ਮੋੜ ਤੇ ਅਕਾਲੀ ਸਿਆਸਤ ਸੰਦੀਪ ਜੀ ਇਸ ਵਕਤ ਆ ਕੇ ਖੜੀ ਹੈ।
ਵੱਖਰੀ ਤਰ੍ਹਾਂ ਦੇ ਮੋੜ ਦੇ ਉੱਤੇ ਡੱਲਾ ਸਾਹਿਬ ਆ ਡੇਰਾ ਰਾਮ ਰਹੀਮ ਦੀ ਫਰਲੋ ਤੇ ਪਰੋਲ ਵੀ ਹੈ। ਤੁਸੀਂ ਦੇਖੋ ਹੁਣ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ, ਹਰਿਆਣੇ ਦੇ ਵਿੱਚ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਆ ਜਾਣੀਆਂ ਤੇ ਰਾਮ ਰਹੀਮ ਜਿਹੜਾ ਵਾ ਉਹਨੂੰ ਫੇਰ ਫਰਲੋ ਮਿਲ ਗਈ ਹੈ ਜੀ।
ਦੇਖੋ, ਡੇਰਾ ਸਿਰਸਾ ਵਾਲਾ ਜਿਹੜਾ ਮੁਖੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਨਾਲ ਹਰਿਆਣੇ ਦੀ ਸਰਕਾਰ ਫੈਸਲੇ ਕਰਦੀ ਹੈ, ਇਹ ਪ੍ਰਭਾਵ ਤਾਂ ਜਾਂਦਾ ਹੈ ਕਿ ਸਰਕਾਰ ਉਸ ਵਿਅਕਤੀ ਦੀ ਜਾਂ ਉਸ ਡੇਰੇ ਦੀ ਸਰਕਾਰ ਜਾਂ ਪੋਲੀਟੀਕਲ ਪਾਰਟੀ ਜਿਹੜੀ ਸਰਕਾਰ ਬਣਾਈ ਹੈ, ਕਿਤੇ ਨਾ ਕਿਤੇ ਰਾਜਸੀ ਲਾਹਾ ਲੈ ਰਹੀ ਹੈ ਜਾਂ ਤੱਕ ਰਹੀ ਹੈ।
ਹੂੰ ਹੂੰ
ਹੁਣ ਹਰਿਆਣੇ 'ਚ ਵੀ ਤਾਂ BJP ਦੀ ਸਰਕਾਰ ਬਣੀ ਹੈ ਨਾ, 7 ਸਾਲ ਡੇਰਾ ਮੁਖੀ ਹਰਿਆਣੇ 'ਚ ਨਹੀਂ ਸੀ ਆਇਆ, ਕਿਉਂਕਿ ਪਹਿਲਾਂ ਚੋਣਾਂ ਸੀ, ਉਹ ਸਿਰਸੇ ਨਹੀਂ ਸੀ ਆਇਆ, ਉਹ ਬਾਗਪਤ ਦੇ ਡੇਰੇ 'ਚ ਉਹਨੂੰ ਭੇਜਦੇ ਸੀ।
ਬਿਲਕੁਲ। ਆ ਸਰਸੇ ਨਹੀਂ ਸੀ ਆਇਆ, ਬਿਲਕੁਲ ਵੀ ਨਹੀਂ।
ਹੁਣ ਡੇਰਾ ਮੁਖੀ ਨੂੰ ਸਰਸਾ ਦੇ ਵਿੱਚ ਵੀ ਆਉਣ ਦਾ ਮੌਕਾ ਮਿਲਿਆ, 10 ਦਿਨ ਉਹਨਾਂ ਨੇ ਸਿਰਸਾ ਰਹਿਣਾ, ਉਸ ਤੋਂ ਬਾਅਦ ਉਹਨੇ ਬਾਗਪਤ ਚਲੇ ਜਾਣਾ।
10 ਦਿਨ ਬਿਲਕੁਲ। ਹੂੰ ਹੂੰ ਤੇ 10 ਦਿਨਾਂ 'ਚ ਇਲੈਕਸ਼ਨ ਹੋ ਜਾਣੀ ਹੈ, ਰਿਜ਼ਲਟ ਆ ਜਾਣਾ ਦਿੱਲੀ ਵਾਲਾ।
ਦੇਖੋ, ਮੇਰੇ ਕਹਿਣ ਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਹਾਲਾਂਕਿ ਹਦਾਇਤਾਂ ਇਹ ਹੁੰਦੀਆਂ ਨੇ ਜਦੋਂ ਪੈਰੋਲ ਦੇ ਉੱਤੇ ਜ਼ਮਾਨਤ ਮਿਲਦੀ ਹੈ ਕਿ ਤੁਸੀਂ ਕਿਸੇ ਸਿਆਸੀ ਗਤੀਵਿਧੀ 'ਚ ਹਿੱਸਾ ਨਹੀਂ ਲਓਗੇ, ਤੁਸੀਂ ਕਿਸੇ ਤਰ੍ਹਾਂ ਨਾਲ ਚੋਣਾਂ ਨੂੰ, ਰਾਜਨੀਤੀ ਨੂੰ ਪ੍ਰਭਾਵਿਤ ਨਹੀਂ ਕਰੋਗੇ, ਪਰ
ਹੂੰ ਹੂੰ ਤੇ ਫਿਰ ਪਰੋਲ ਹੀ ਇਲੈਕਸ਼ਨਾਂ ਦੇ ਲਾਗੇ ਨਾ ਦਿੱਤੀ ਜਾਵੇ।
ਕਿਸੇ ਵਿਅਕਤੀ ਨੂੰ ਚੋਣਾਂ ਦੇ ਲਾਗੇ ਪੈਰੋਲ ਦੇ ਦੇਣਾ, ਇਹ ਵੀ ਇੱਕ ਤਰੀਕੇ ਦਾ ਗੁਪਤ ਸੁਨੇਹੇ ਦੇ ਤੌਰ ਤੇ ਦੇਖਿਆ ਜਾਂਦਾ ਹੈ। ਸੋ ਡੇਰਾ ਪ੍ਰੇਮੀ ਬਹੁਤ ਵੱਡੀ ਗਿਣਤੀ 'ਚ ਪੰਜਾਬ 'ਚ ਵੀ ਨੇ, ਡੇਰਾ ਪ੍ਰੇਮੀ ਹਰਿਆਣੇ 'ਚ ਵੀ ਨੇ, ਡੇਰਾ ਪ੍ਰੇਮੀ ਦਿੱਲੀ 'ਚ ਵੀ ਨੇ। ਕਿਉਂਕਿ ਜਦੋਂ ਗੁਰਮੀਤ ਸਿੰਘ ਰਾਮ ਰਹੀਮ ਉਹਨਾਂ ਨੇ ਇੱਕ ਵਾਰੀ ਸਫਾਈ ਅਭਿਆਨ ਸ਼ੁਰੂ ਕੀਤਾ ਸੀ, ਜਦੋਂ ਪ੍ਰਧਾਨ ਮੰਤਰੀ narinder modi ਨੇ ਸਫਾਈ ਅਭਿਆਨ ਸ਼ੁਰੂ ਕੀਤਾ ਸੀ, ਉਹਨਾਂ ਨੇ ਝਾੜੂ ਫੇਰਨਾ ਸ਼ੁਰੂ ਕੀਤਾ ਸੀ ਦਿੱਲੀ 'ਚ, ਉਦੋਂ ਗੁਰਮੀਤ ਸਿੰਘ ਰਾਮ ਰਹੀਮ ਡੇਰਾ ਸਿਰਸਾ ਵੱਲੋਂ ਵੀ ਅਭਿਆਨ ਚਲਾਇਆ ਗਿਆ ਸੀ, ਕਿਉਂਕਿ ਉਦੋਂ narinder modi ਦੇ ਅਭਿਆਨ ਦਾ ਪੂਰੇ ਇੰਡੀਆ 'ਚ ਲੋਕਾਂ ਨੇ ਸਮਰਥਨ ਕੀਤਾ ਸੀ। ਲੋਕ ਝਾੜੂ ਫੇਰ ਫੇਰ ਕੇ ਸਫਾਈ ਕਰ ਰਹੇ ਸੀ, ਜਿਹਨੂੰ ਸਵੱਛ ਭਾਰਤ ਅਭਿਆਨ ਕਿਹਾ ਗਿਆ ਸੀ। ਉਹ ਦੁਬਾਰਾ ਝਾੜੂ ਝੂੜੂ ਜੇ ਵੱਡੇ ਲੀਡਰਾਂ ਨੇ ਫੇਰੇ ਨਹੀਂ, ਸੋ ਇਹਨਾਂ ਨੂੰ ਵੀ ਮਹੀਨੇ 'ਚ ਘੱਟੋ ਘੱਟ 1-2 ਦਿਨ ਝਾੜੂ ਫੇਰਨੇ ਚਾਹੀਦੇ ਨੇ।
ਫੇਰੇ ਨਹੀਂ। ਝਾੜੂ ਡੱਲਾ ਸਾਹਿਬ ਚੱਲਦਾ, ਝਾੜੂ ਹੁਣ ਵੱਡੇ ਪੱਧਰ ਤੇ ਚੱਲਦਾ, ਬਿਲਕੁਲ।
ਸਿਆਸੀ ਨਹੀਂ ਮੈਂ ਗੱਲ ਕਰਦਾ, ਮੈਂ ਤੀਲਾਂ ਵਾਲੇ ਝਾੜੂ ਦੀ ਗੱਲ ਕਰਦਾ, ਜਿਹੜਾ ਚਲੋ ਪੋਲੀਟੀਕਲ ਚੋਣ ਨਿਸ਼ਾਨ ਵਾਲਾ ਝਾੜੂ ਉਹ ਤਾਂ ਇੱਕ ਪਾਰਟੀ ਦਾ, ਪਰ ਮੈਂ ਉਸ ਝਾੜੂ ਦੀ ਗੱਲ ਕਰਦਾ ਜਿਹੜੇ ਆਪਾਂ ਵੀ ਕਦੀ-ਕਦੀ ਫੇਰਦੇ ਹਾਂ ਘਰਾਂ ਦੇ ਵਿੱਚ। ਸੋ ਇਸ ਕਰਕੇ ਸਫਾਈ ਤਾਂ ਹੋਣੀ ਚਾਹੀਦੀ ਹੈ ਮੁਲਕ 'ਚ ਹਰ ਤਰ੍ਹਾਂ ਦੀ, ਪੋਲੀਟੀਕਲ ਸਫਾਈ ਵੀ ਹੋਣੀ ਚਾਹੀਦੀ ਹੈ। ਸੋ ਪੋਲੀਟੀਕਲ ਤੌਰ ਦੇ ਉੱਤੇ ਵੀ ਬਹੁਤ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਕਿ ਲੋਕ ਪਰੇਸ਼ਾਨ ਨੇ, ਪ੍ਰਦੂਸ਼ਣ ਪੋਲੀਟੀਕਲ ਬਹੁਤ ਜ਼ਿਆਦਾ ਹੋ ਚੁੱਕਿਆ। ਹੁਣ ਜਿਹੜੀ ਤੁਸੀਂ ਡੇਰਾ ਸਿਰਸਾ ਦੀ ਗੱਲ ਕੀਤੀ ਹੈ, ਇਸ ਵਾਰ ਹਰਿਆਣਾ ਦੀ ਸਰਕਾਰ ਨੇ ਇਹਦੇ ਤੇ ਕੋਈ ਠੋਸ ਵਜ੍ਹਾ ਨਹੀਂ ਦੱਸੀ, ਪਬਲਿਕਲੀ ਕੋਈ ਠੋਸ ਵਜ੍ਹਾ ਨਹੀਂ ਆਈ। ਹਾਲਾਂਕਿ ਵਿਰੋਧੀ ਲਗਾਤਾਰ ਇਲਜ਼ਾਮ ਲਾ ਰਹੇ ਨੇ ਕਿ ਸਿਆਸੀ ਲਾਹੇ ਲਈ ਉਹਨੂੰ ਜਿਹੜਾ ਹੈਗਾ ਪੈਰੋਲ ਦਿੱਤਾ ਗਿਆ। ਅੱਛਾ, ਇੱਕ ਹੋਰ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਗਿਆਨੀ ਮਲਕੀਤ ਸਿੰਘ, ਉਹਨਾਂ ਨੇ ਵੀ ਕੱਲ੍ਹ ਇੱਕ ਵੀਡੀਓ ਬਕਾਇਦਾ ਉਹਨਾਂ ਦਾ ਬਿਆਨ ਆਇਆ, ਉਹਨਾਂ ਨੇ ਵੀ ਇਹਦਾ ਵਿਰੋਧ ਕੀਤਾ ਕਿ ਸਾਡੇ ਬੰਦੀ ਸਿੰਘ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਉਹਨਾਂ ਨੂੰ ਰਿਹਾਈ ਨਹੀਂ ਮਿਲ ਰਹੀ।
ਯਾਨੀ
ਹਾਲਾਂਕਿ ਹੁਣ ਮਾੜਾ ਮੋਟਾ ਕਿਤੇ ਨਾ ਕਿਤੇ ਪੈਰੋਲ ਦੇਣ ਲੱਗੇ ਨੇ, ਉਹ ਵੀ ਇੰਨੇ ਵੱਡੇ ਸੰਘਰਸ਼ਾਂ ਤੋਂ ਬਾਅਦ, ਪਰ ਇਹ ਕਿਤੇ ਨਾ ਕਿਤੇ ਇਹ ਇੱਕ ਕਾਨੂੰਨ ਦੇ ਵਿੱਚ ਅਸਮਾਨਤਾ ਹੈ।
ਬਿਲਕੁਲ।
ਮੇਰੀ ਬੇਨਤੀ ਹੈ ਕਿ HS ਫੁਲਕਾ ਸਾਹਿਬ ਵਰਗੇ ਜਿਹੜੇ ਸਾਡੇ ਦੇਸ਼ ਦੇ ਵੱਡੇ ਵੱਡੇ ਵਕੀਲ ਨੇ, ਜਿਨ੍ਹਾਂ ਨੇ 84 ਲਈ ਵੀ ਲੜਾਈ ਲੜੀ, ਸਿੱਖ ਕੌਮ ਲਈ ਵੀ ਸੰਘਰਸ਼ ਕੀਤੇ, HS ਫੁਲਕਾ ਸਾਹਿਬ ਅਗਰ ਦੇਸ਼ ਦੀ ਸੁਪਰੀਮ ਕੋਰਟ ਦੇ ਵਿੱਚ ਕੋਈ ਸੰਵਿਧਾਨਿਕ ਬੈਂਚ ਬਣਾਉਣ ਦੀ ਮੰਗ ਕਰਨ ਕਿ ਸਾਡੀ ਸੁਪਰੀਮ ਕੋਰਟ ਇੱਕ ਕਨਸਟੀਟਿਊਸ਼ਨਲ ਬੈਂਚ ਬਣਾਵੇ, ਸੰਵਿਧਾਨਿਕ ਬੈਂਚ ਬਣਾ ਕੇ ਪੱਕੇ ਤੌਰ ਤੇ ਹੀ ਫੈਸਲਾ ਦੇਵੇ ਕਿ ਅਜਿਹੇ ਮਾਮਲਿਆਂ ਦੇ ਵਿੱਚ ਕੀ ਕਰਨ ਸਰਕਾਰਾਂ, ਤੇ ਉਹ ਸਰਕਾਰਾਂ ਪਾਬੰਦ ਹੋਣ ਉਸ ਫੈਸਲੇ ਦੇ ਲਈ। ਸੋ ਮੈਨੂੰ ਲੱਗਦਾ ਇਹ ਗੱਲ ਸੁਪਰੀਮ ਕੋਰਟ ਤੋਂ ਬਿਨਾਂ ਨਿਬੜਨੀ ਨਹੀਂ, ਕਿਉਂਕਿ ਸਰਕਾਰਾਂ ਕਾਨੂੰਨ ਨੂੰ ਆਪਣੀ ਸੁਵਿਧਾ ਤੇ ਸਹੂਲਤ ਦੇ ਮੁਤਾਬਕ ਵਰਤ ਲੈਂਦੀਆਂ। ਕੋਈ ਵੀ ਸਰਕਾਰ ਹੋਵੇ, ਮੈਂ ਕਿਸੇ ਇੱਕ ਸਰਕਾਰ ਦੀ ਗੱਲ ਨਹੀਂ ਕਰਦਾ। ਕਾਂਗਰਸ ਵੇਲੇ ਕਾਂਗਰਸ ਤੇ ਵੀ ਇਲਜ਼ਾਮ ਲੱਗਦੇ ਰਹੇ ਨੇ ਕਿ ਉਹਨਾਂ ਨੇ ਕਿਵੇਂ ਕਾਨੂੰਨ ਨੂੰ ਵਰਤਿਆ।
ਅੱਛਾ ਡੱਲਾ ਸਾਹਿਬ, 14 ਫਰਵਰੀ ਵਾਲੇ ਦਿਨ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੀ ਤੇ ਕਿਸਾਨ ਆਗੂਆਂ ਦੀ ਮੀਟਿੰਗ ਹੋਣੀ ਆ MSP ਨੂੰ ਲੈ ਕੇ, ਜਿਹਦੇ ਕਰਕੇ ਡੱਲੇਵਾਲ ਸਾਹਿਬ ਜਿਹੜੇ ਆ ਉਹ ਪਿਛਲੇ 64 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਆ। ਪਰ ਡੱਲੇਵਾਲ ਸਾਹਿਬ ਇਹ ਗੱਲ ਕਹਿੰਦੇ ਆ ਵੀ ਕਿਸਾਨ ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ, ਵੀ ਜੇ ਅਸੀਂ ਇਕੱਠੇ ਨਹੀਂ ਹੋਵਾਂਗੇ ਤੇ ਉੱਥੇ ਮੀਟਿੰਗ ਦੇ ਵਿੱਚ ਗੱਲ ਕੀ ਕਰਾਂਗੇ। ਹਾਲਾਂਕਿ ਡੱਲੇਵਾਲ ਸਾਹਿਬ ਇਹ ਵੀ ਗੱਲ ਕਹਿੰਦੇ ਆ ਕਿ ਮੈਂ ਹੁਣ ਤੰਦਰੁਸਤ ਆ, ਮੈਂ ਇਲਾਜ ਲੈ ਰਿਹਾ ਤੇ ਮੈਂ ਵੀ 14 ਫਰਵਰੀ ਵਾਲੇ ਦਿਨ ਜਿਹੜਾ ਵਾ ਉੱਥੇ ਦਿੱਲੀ ਜਾਊਂਗਾ, ਉਹਨਾਂ ਨਾਲ ਮੀਟਿੰਗ ਕਰੂੰਗਾ, ਉਹਨਾਂ ਨਾਲ ਸਾਰੀ ਜਿਹੜੀ ਆ ਗੱਲਬਾਤ ਅੱਗੇ ਰੱਖੂੰਗਾ, ਫੈਕਟਸ ਐਂਡ ਫਿਗਰਸ ਰੱਖੂੰਗਾ। ਪਰ ਜਦੋਂ ਤੱਕ ਡੱਲਾ ਸਾਹਿਬ ਕਿਸਾਨ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ ਤੇ ਫੇਰ ਇਹ ਕਿੱਦਾਂ ਮਸਲਾ ਹੱਲ ਹੋਊਗਾ?
ਦੇਖੋ, ਬੜੀ ਚਿੰਤਾਜਨਕ ਸਥਿਤੀ ਦੇ ਵਿੱਚ ਕਿਸਾਨ ਅੰਦੋਲਨ ਹੈ। ਕਿਸਾਨ ਅੰਦੋਲਨ ਦੀ ਵੀ ਸਥਿਤੀ ਲਗਭਗ ਉਸੇ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਹੋਈ ਹੈ, ਵੀ ਕੁਝ ਕਲੈਰਿਟੀ ਨਹੀਂ ਹੈ, ਸਪਸ਼ਟਤਾ ਨਹੀਂ ਹੈ। ਤੁਸੀਂ ਵੇਖੋ ਕਿ ਜਗਜੀਤ ਸਿੰਘ ਡੱਲੇਵਾਲ ਹੁਣੀ 64-65 ਦਿਨ ਚ ਉਹਨਾਂ ਦਾ ਮਰਨ ਵਰਤ ਆ ਗਿਆ। ਉਹ ਕਹਿੰਦੇ ਮੈਂ ਮੈਡੀਕਲ ਸਹੂਲਤ ਇਸ ਕਰਕੇ ਲਈ ਹੈ ਕਿ ਜਿਹੜੀ ਮੇਰੀਆਂ ਕਿਸਾਨ ਜਥੇਬੰਦੀਆਂ ਨੇ ਬੇਨਤੀ ਕੀਤੀ ਸੀ ਤੇ ਮੈਂ 14 ਦੀ ਮੀਟਿੰਗ 'ਚ ਸ਼ਾਮਲ ਹੋ ਸਕਾਂ।
ਬਿਲਕੁਲ
ਇੱਕ ਉਹਨਾਂ ਨੇ 12 ਫਰਵਰੀ ਨੂੰ ਖਨੌਰੀ 'ਚ ਸੰਗਤ ਨੂੰ ਕਿਹਾ, ਕਿਸਾਨਾਂ ਨੂੰ ਕਿਹਾ ਕਿ ਤੁਸੀਂ ਸਾਰੇ ਆਓ, ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ, ਤੁਹਾਨੂੰ ਮਿਲਣਾ ਚਾਹੁੰਦਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਲੱਗਦਾ ਕਿ ਇਹਦੇ ਨਾਲ ਉਹਨਾਂ 'ਚ ਵੀ ਉਤਸ਼ਾਹ ਆਏਗਾ।
ਜੀ,
14 ਫਰਵਰੀ ਦੀ ਮੀਟਿੰਗ 'ਚ ਉਹ ਆਪ ਹੋਣਗੇ। ਹੁਣ ਸਵਾਲ ਇਹ ਹੈ, ਮੈਂ ਉਸ ਦਿਨ ਵੀ ਕੀਤਾ ਸੀ ਸੰਦੀਪ ਜੀ, ਮੈਂ ਤੁਹਾਨੂੰ ਕਿਹਾ ਸੀ
ਜੀ
ਕਿ ਜਦੋਂ ਕੇਂਦਰ ਦਾ ਵਫਦ ਆਇਆ ਸੀ ਉਸ ਦਿਨ ਵੱਖ-ਵੱਖ ਜਥੇਬੰਦੀਆਂ ਦੀ ਵੀ ਮੀਟਿੰਗ ਚੱਲ ਰਹੀ ਸੀ ਤੇ ਏਕੇ ਤੇ ਸਹਿਮਤੀ ਨਹੀਂ ਸੀ ਬਣੀ।
ਬਿਲਕੁਲ,
ਤੁਸੀਂ ਉਸ ਦਿਨ ਨੋਟ ਕੀਤਾ ਸੀ।
ਬਿਲਕੁਲ, ਆਪਾਂ ਖਬਰ ਕੀਤੀ।
ਤੇ ਇਹਦਾ ਮਤਲਬ ਹੈ ਵੀ ਕੀ ਦੂਜੀਆਂ ਜਥੇਬੰਦੀਆਂ ਉਸ ਮੀਟਿੰਗ ਦਾ ਹਿੱਸਾ ਨਹੀਂ ਬਣਨਗੀਆਂ ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਣਗੇ ਤੇ ਜਿਹਦੇ ਵਿੱਚ ਪੰਧੇਰ ਸਾਹਿਬ ਹੋਣਗੇ, ਮਜ਼ਦੂਰ ਵਾਲੇ, ਕਿਸਾਨ ਮਜ਼ਦੂਰ ਏਕਤਾ ਜਥੇਬੰਦੀ ਵਾਲੇ, ਦੋ ਫੋਰਮ, ਲੱਖੋਵਾਲ ਸਾਹਿਬ, ਕੀ ਇਹ ਦੋ ਫੋਰਮ ਹੀ ਹੋਣਗੇ ਜਾਂ ਦੂਸਰੇ ਫੋਰਮ ਵੀ ਹੋਣਗੇ ਜਿਹਦੇ ਵਿੱਚ ਰਾਜੇਵਾਲ ਸਾਹਿਬ, ਲੱਖੋਵਾਲ ਸਾਹਿਬ ਤੇ ਦਰਸ਼ਨਪਾਲ ਜੀ ਔਰ ਹੋਰ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਨੇ?
ਲੱਖੋਵਾਲ ਹੋਣਾ।
ਇਹ ਸਵਾਲ ਬਹੁਤ ਵੱਡਾ ਹੈ। ਉਸ ਤੋਂ ਬਾਅਦ ਕੋਈ ਇਸ ਤਰੀਕੇ ਦੀ ਮੀਟਿੰਗ ਨਹੀਂ ਹੋਈ ਜਿਹਦੇ ਵਿੱਚ ਏਕਤਾ ਦੀ ਗੱਲ ਅੱਗੇ ਤੁਰੀ ਹੋਵੇ। ਫਿਰ ਮੈਂ ਉਹੀ ਗੱਲ ਕਹਿ ਰਿਹਾ, ਦਿਨ 14-15 ਹੀ ਰਹਿ ਗਏ,
ਬਿਲਕੁਲ
14-15 ਹੀ ਦਿਨ ਰਹਿ ਗਏ। ਹੁਣ ਅਗਰ ਦੂਸਰੇ ਕਿਸਾਨ ਸੰਗਠਨ ਇਸ ਮੀਟਿੰਗ 'ਚ ਨਹੀਂ ਜਾਂਦੇ ਤੇ ਜਗਜੀਤ ਸਿੰਘ ਡੱਲੇਵਾਲ ਔਰ ਇਹਨਾਂ ਦੇ ਦੋ ਫੋਰਮ ਹੀ ਮੀਟਿੰਗ 'ਚ ਜਾਂਦੇ ਨੇ, ਇਹਨਾਂ ਦੇ ਲੀਡਰ ਹੀ ਜਾਂਦੇ ਨੇ, ਤੇ ਫਿਰ ਮੈਨੂੰ ਇਸ ਗੱਲ ਦਾ ਸ਼ੱਕ ਰਹੂਗਾ ਵੀ ਕੀ ਇਹ ਗੱਲਬਾਤ ਸਿਰੇ ਚੜੂਗੀ ਜਾਂ ਨਹੀਂ, ਕਿਉਂਕਿ ਕੇਂਦਰ ਸਰਕਾਰ ਐਮਐਸਪੀ ਵਰਗਾ ਅਗਰ ਕਾਨੂੰਨ ਬਣਾਉਣਾ ਚਾਹੁੰਦੀ ਹੈ ਤੇ ਉਹ ਸਿਰਫ ਇੱਕ ਦੋ ਜਥੇਬੰਦੀਆਂ ਦੇ ਨਾਲ ਗੱਲ ਕਰਕੇ ਉਸ ਕਾਨੂੰਨ ਦੇ ਮਸੌਦੇ ਤੇ ਨਹੀਂ ਆਏਗੀ। ਹੋ ਸਕਦਾ ਇਹਨਾਂ ਨਾਲ ਗੱਲਬਾਤ ਕੇਂਦਰ ਸਰਕਾਰ ਸ਼ੁਰੂ ਕਰੇ, ਕਿਸਾਨ ਅੰਦੋਲਨ ਥੋੜਾ ਠੰਡਾ ਪਵੇ, ਜਾਂ ਕੇਂਦਰ ਸਰਕਾਰ ਆਪਣੇ ਪੱਧਰ ਤੇ ਬਾਕੀ ਜਥੇਬੰਦੀਆਂ ਨੂੰ ਸੱਦਾ ਪੱਤਰ ਭੇਜੇ। ਦੂਸਰੀਆਂ ਜਥੇਬੰਦੀਆਂ ਇਸ ਇੰਤਜ਼ਾਰ 'ਚ ਵੀ ਹੋ ਸਕਦੀਆਂ ਵੀ ਜੇ ਕੇਂਦਰ ਸਾਨੂੰ ਵੱਖਰੇ ਤੌਰ ਤੇ ਸੱਦਾ ਪੱਤਰ ਭੇਜੂ ਤੇ ਅਸੀਂ ਸ਼ਾਮਲ ਹੋਵਾਂਗੇ। ਸੋ ਇਹ ਅਗਲੇ ਕੁਝ ਦਿਨਾਂ 'ਚ ਗੱਲ ਕਲੀਅਰ ਹੋਏਗੀ।
ਜੀ ਡੱਲਾ ਸਾਹਿਬ, ਤੁਸੀਂ ਇਸ ਪ੍ਰੋਗਰਾਮ ਵਾਸਤੇ ਆਪਣਾ ਕੀਮਤੀ ਸਮਾਂ ਦਿੰਦੇ ਹੋ, ਤੁਹਾਡਾ ਬਹੁਤ-ਬਹੁਤ ਧੰਨਵਾਦ। ਔਰ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਸਾਡੇ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ ਤੇ ਆਪਣੇ ਵਡਮੁੱਲੇ ਵਿਚਾਰ ਜਿਹੜੇ ਆ ਉਹ ਸਾਨੂੰ ਕਮੈਂਟਸ ਦੇ ਰੂਪ ਦੇ ਵਿੱਚ ਭੇਜਦੇ ਆ। ਬਹੁਤ-ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਜ਼ਰੂਰ ਵਧਾਵਾਂਗੇ। ਧੰਨਵਾਦ।
ਧੰਨਵਾਦ।